ਸਤਿਗੁਰੂ ਪਾਤਸ਼ਾਹ ਜੀ ਨੇ ਉਸ ਵਾਹਿਗੁਰੂ ਦੇ ਨਾਮ ਦੀ ਮਹਿਮਾ, ਉਹਦੇ ਰੰਗਾਂ ਦਾ ਜ਼ਿਕਰ ਕੀਤਾ ਹੈ ਕਿ ਨਾਮ ਦੇ ਨਾਲ ਪਰਮੇਸ਼ਰ ਮਿਲਣਾ ਹੈ ਤੇ ਨਾਮ ਹੀ ਪਰਮੇਸ਼ਰ ਹੈ। ਵੇਖੋ, ਨਾਮ ਪਰਮੇਸ਼ਰ ਹੈ, ਪਰਮੇਸ਼ਰ ਦੇ ਰਾਹੀਂ ਪਰਮੇਸ਼ਰ ਨੂੰ ਮਿਲਣਾ ਹੈ। ਗੁਰੂ ਪਰਮੇਸ਼ਰ ਨੂੰ ਮਿਲਾਉਂਦਾ ਹੈ, ਪਰ ਪਰਮੇਸ਼ਰ ਹੀ ਗੁਰੂ ਹੈ। ਗੁਰੂ ਹੀ ਪਰਮੇਸ਼ਰ ਨੂੰ ਮਿਲਾਏਗਾ, ਪਰਮੇਸ਼ਰ ਹੀ ਪਰਮੇਸ਼ਰ ਨੂੰ ਮਿਲਾਉਂਦਾ ਹੈ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਪਾਤਸ਼ਾਹ ਨੇ ਇਸੇ ਗੱਲ ਦਾ ਜ਼ਿਕਰ ਕੀਤਾ ਹੈ। ਆਓ ਮਨੋਵਿਰਤੀਆਂ ਨੂੰ ਜੋੜੀਏ, ਸ਼ਬਦ ਦੇ ਨਾਲ ਸੁਰਤ ਨੂੰ ਜੋੜਨਾ ਕਰੀਏ। ਬੁਲੰਦ ਆਵਾਜ਼ ਵਿੱਚ ਅਰਜ਼ ਕਰੋ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪਹਿਲਾ। ਬਿਲਾਵਲ ਰਾਗ ਹੈ। ਬਿਲਾਵਲ ਤੋਂ ਭਾਵ ਆਨੰਦ, ਖੁਸ਼ੀ, ਖੇੜੇ। ਕਿਉਂ ਇਹ ਅੰਮ੍ਰਿਤ ਵੇਲੇ ਦਾ ਰਾਗ ਹੈ ਬਿਲਾਵਲ। ਰਾਤ ਤੋਂ ਬਾਅਦ ਬਿਲਾਵਲ ਆਉਂਦਾ ਹੈ ਤੇ ਪਾਤਸ਼ਾਹ ਕਹਿੰਦੇ ਅੰਮ੍ਰਿਤ ਵੇਲੇ ਆਨੰਦ, ਤੇ ਇਹ ਬਿਲਾਵਲ ਰਾਗ ਦਾ ਅਰਥ ਵੀ ਆਨੰਦ ਹੈ। ਮਹੱਲਾ ਪਹਿਲਾ। ਪਹਿਲੇ ਗੁਰੂ ਨਾਨਕ, ਪਹਿਲੇ ਪਾਤਸ਼ਾਹ ਜੀ ਦੀ ਪਾਵਨ ਮਿੱਠੀ ਬਾਣੀ ਹੈ। ਆਪੇ ਸ਼ਬਦ ਆਪੇ ਨੀਸਾਨ। ਉਹ ਵਾਹਿਗੁਰੂ ਆਪ ਹੀ ਸ਼ਬਦ ਰੂਪ ਹੈ, ਆਪੇ ਨਿਸ਼ਾਨ ਹੈ, ਚਿੰਨ੍ਹ ਉਹ ਆਪੇ ਵਰਤ ਰਿਹਾ ਹੈ ਸਭ ਵਿੱਚ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਆਪ ਸ਼ਬਦ ਰੂਪ ਹੋਇਆ ਹੈ। ਉਹ ਕਿਵੇਂ? ਜਦੋਂ ਇਨਸਾਨ ਬੋਲਦਾ ਹੈ, ਦੋ ਚੀਜ਼ਾਂ ਦੀ ਲੋੜ ਪੈਂਦੀ ਹੈ, ਇੱਕ ਹਵਾ ਦੀ ਤੇ ਇੱਕ ਆਕਾਸ਼ ਦੀ। ਆ ਮੂੰਹ ਚੋਂ ਕੀ ਨਿਕਲਦੀ ਹੈ ਬੋਲਦੇ ਆ? ਹਵਾ। ਸੋ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਆਪ ਹੀ ਸ਼ਬਦ ਰੂਪ ਹੋਇਆ ਹੈ, ਆਪੇ ਸ਼ਬਦ ਬੁਲਾਉਣ ਵਾਲਾ ਹੈ, ਆਪੇ ਨਿਸ਼ਾਨ, ਤੇ ਆਪੇ ਸੁਰਤ ਨੂੰ ਜੋੜਨ ਵਾਲਾ ਵੀ ਉਹੀ ਹੈ, ਸਿਫਤ ਸਲਾਹ ਕਰਵਾਉਣ ਵਾਲਾ ਵੀ ਉਹੀ ਹੈ। ਸ਼ਬਦ ਦੇ ਰਾਹੀਂ ਨਿਸ਼ਾਨ, ਚਿੰਨ੍ਹ। ਅਸੀਂ ਸਾਨੂੰ ਨਿਸ਼ਾਨ, ਆਪਾਂ ਕਈ ਵਾਰ ਕਹਿ ਦਿੰਦੇ ਆ ਵੇਖੋ ਸਾਹਮਣੇ ਨਿਸ਼ਾਨ ਪੈ ਗਿਆ।
ਇਸੇ ਤਰ੍ਹਾਂ ਸ਼ਬਦ ਦੇ ਰਾਹੀਂ ਸਤਿਗੁਰੂ ਪਾਤਸ਼ਾਹ ਕਹਿੰਦੇ, ਉਹ ਸੁਰਤ ਨੂੰ ਜੋੜਨ ਵਾਲਾ, ਸਾਡੀਆਂ ਬਿਰਤੀਆਂ ਨੂੰ ਜੋੜਨ ਵਾਲਾ, ਨਿਸ਼ਾਨੇ ਤੇ ਲਾਉਣ ਵਾਲਾ ਉਹੀ ਵਾਹਿਗੁਰੂ ਹੈ। ਆਪੇ ਸੁਰਤਾ ਆਪੇ ਜਾਣ। ਹੇ ਮੇਰੇ ਵਾਹਿਗੁਰੂ, ਦੋ ਜਣੇ ਇੱਕ ਤੇਰੀ ਸਿਫਤ ਕਰ ਰਹੇ ਹਨ, ਇੱਕ ਵੀ ਦੂਸਰਾ ਵੀ ਵਾਹਿਗੁਰੂ ਦੀ ਸਿਫਤ ਕਰ ਰਿਹਾ ਹੈ, ਆਪਸ ਵਿੱਚ ਗੱਲਾਂ ਕਰ ਰਹੇ ਨੇ, ਪਰ ਹੇ ਮੇਰੇ ਵਾਹਿਗੁਰੂ, ਤੀਸਰਾ ਵੀ ਤੂੰ ਹੀ ਹੈ ਉਹਨਾਂ ਨੂੰ ਸੁਣਨ ਵਾਲਾ, ਜਾਂ ਕਹਿ ਦੋ ਉਹਨਾਂ ਦੋਹਾਂ ਵਿੱਚ ਵੀ ਤੂੰ ਹੀ ਹੈ। ਆਪੇ ਸੁਰਤਾ ਸੁਣਨ ਵਾਲਾ ਵੀ ਤੂੰ ਹੀ ਹੈ, ਆਪੇ ਜਾਣ ਤੇ ਸਾਰਿਆਂ ਦੀਆਂ ਜਾਣਨ ਵਾਲਾ ਤੂੰ ਹੀ ਹੈ। ਆਪੇ ਕਰ ਕਰ ਵੇਖੈ ਤਾਣ। ਉਹ ਵਾਹਿਗੁਰੂ ਵੇਖ ਰਿਹਾ ਹੈ ਤੇਰੇ ਵਿੱਚ ਬਲ ਕਿੰਨਾ ਹੈ, ਤੇ ਬਲ ਨੂੰ ਦੇਣ ਵਾਲਾ ਵੀ ਉਹੀ ਹੈ, ਤਾਕਤ ਸ਼ਕਤੀ ਦੇਣ ਵਾਲਾ ਵੀ ਉਹੀ ਹੈ। ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਵਾਹਿਗੁਰੂ ਨੂੰ ਗਾਉਣ ਵਾਸਤੇ ਬਲ ਦੀ ਲੋੜ ਹੈ ਤੇ ਬਲ ਵੀ ਆਪ ਦੇ ਰਿਹਾ ਹੈ। ਗਾਵੈ ਕੋ ਤਾਣ, ਉਹ ਆਪਣੇ ਬਲ ਨਾਲ ਭਗਤੀ ਕਰਵਾ ਰਿਹਾ ਹੈ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ, ਆਪੇ ਕਰ ਕਰ ਵੇਖੈ ਤਾਣ, ਆਪਣੇ ਬਲ ਦੇ ਨਾਲ ਜੋ ਵੀ ਕਰਵਾ ਰਿਹਾ ਹੈ ਉਹ ਸਤਿਗੁਰੂ ਕਰਵਾ ਰਹੇ ਹਨ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਹੇ ਮੇਰੇ ਵਾਹਿਗੁਰੂ, ਸ਼ਕਤੀ ਬਲ ਦੇਣ ਵਾਲਾ ਤੂੰ ਆਪ ਹੈ, ਤੂੰ ਦਾਤਾ ਨਾਮ ਪਰਵਾਨ। ਕੀ ਮੰਗਾ ਮੇਰੇ ਵਾਹਿਗੁਰੂ, ਤੇਰੇ ਦਰ ਤੇ ਪ੍ਰਵਾਨ ਉਹੀ ਕਿਹੜੀ ਚੀਜ਼ ਹੁੰਦੀ ਹੈ? ਸਤਿਗੁਰੂ ਪਾਤਸ਼ਾਹ ਜੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਆਉਂਦਾ ਹੈ, ਕਿਆ ਮੂੰਹ ਕੇ ਬੋਲਣ ਬੋਲੀਐ, ਜਿਤ ਸੁਣ ਤਰੇ ਪਿਆਰ। ਮੂੰਹੋਂ ਕੀ ਬੋਲੀਏ, ਕਿਆ ਕੀ ਬੋਲੀਏ ਪਾਤਸ਼ਾਹ ਵੀ ਤੇਰੇ ਨਾਲ ਪਿਆਰ ਪੈ ਜਾਵੇ।
ਤੇ ਦਿਲੋਂ ਪਿਆਰ ਕਰੇਗਾ ਤੇ ਪਿਆਰ ਪਏਗਾ, ਉਤੋਂ ਉਤੋਂ ਨਹੀਂ।
ਪਿਆਰ ਕਰੇਗਾ ਪਿਆਰ ਪਏਗਾ, ਉਤੋਂ ਨਹੀਂ।
ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਕਿਆ ਮੁਖ ਕੇ ਬੋਲਣ ਬੋਲੀਐ, ਮੂੰਹੋਂ ਕੇ ਬੋਲਣ ਬੋਲੀਐ, ਕੀ ਬੋਲ ਬੋਲੀਏ ਕਿ ਸੱਚੇ ਪਾਤਸ਼ਾਹ ਕੋਲ ਪ੍ਰਵਾਨ ਪੈ ਜਾਵੇ।
ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਕਿਆ ਮੁਖ ਕੇ ਬੋਲਣ ਮੂੰਹੋਂ ਕੇ ਬੋਲਣ ਬੋਲੀ ਹੈ, ਬੋਲੀ ਹੈ ਕਿ ਸੱਚੇ ਪਾਤਸ਼ਾਹ ਕੋਲ ਪ੍ਰਵਾਨ ਪੈ ਜਾਵੇ।
ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਗੁਰੂ ਦੀ ਵਡਿਆਈ ਕਰਨੀ, ਹੇ ਵਾਹਿਗੁਰੂ ਤੇਰੇ ਨਾਮ ਹੀ ਪ੍ਰਵਾਨ ਹੁੰਦਾ ਹੈ।
ਕਰਨੀ, ਹੇ ਵਾਹਿਗੁਰੂ ਤੇਰੇ ਨਾਮ ਹੀ ਪ੍ਰਵਾਨ ਹੁੰਦਾ ਹੈ,
ਮੂੰਹ ਚੋਂ ਬੋਲੀ ਵੀ ਬਾਣੀ ਹੀ ਪ੍ਰਵਾਨ ਚੜ੍ਹਦੀ ਹੈ।
ਬਾਣੀ ਹੀ ਪ੍ਰਵਾਨ ਹੁੰਦੀ ਹੈ।
ਮੈਂ ਕਿਆ ਮੰਗੂ ਕਿਛ ਥਿਰ ਨਾ ਰਹਾਈ, ਮੈਂ ਦੀਜੈ ਨਾਮ ਪਿਆਰੀ ਜੀਉ। ਮੈਂ ਦੀਜੈ ਨਾਮ ਪਿਆਰੀ ਜੀਉ। ਕੀ ਮੰਗਾਂ ਵਾਹਿਗੁਰੂ, ਤੇਰੇ ਦਰ ਤੇ ਪ੍ਰਵਾਨ ਚੜ੍ਹਦਾ ਹੀ ਕੁਝ ਨਹੀਂ, ਦੇਣਾ ਹੈ ਤਾਂ ਨਾਮ ਦੇ।
ਵਾਹਿਗੁਰੂ ਤੇਰੇ ਦਰ ਤੇ ਪ੍ਰਵਾਨ ਚੜ੍ਹਦਾ ਹੀ ਕੁਝ ਨਾਮ ਦੇ।
ਮੇਰੇ ਪਾਤਸ਼ਾਹ ਜੇ ਦਾਤਾ ਬਣਿਆ ਹੀ ਹੈ, ਤੂੰ ਦਾਤਾ ਨਾਮ ਪ੍ਰਵਾਨ।
ਮੇਰੇ ਪਾਤਸ਼ਾਹ ਜੇ ਦਾਤਾ ਬਣਿਆ
ਤੂੰ ਦਾਤਾ ਹੈ, ਦਾਤਾ ਦੇਣ ਵਾਲਾ ਹੈ, ਤੇਰੇ ਦਰ ਤੇ ਨਾਮ ਵਾਲੇ ਪ੍ਰਵਾਨ ਹੋਏ ਹਨ।
ਹੈ, ਨਾਮ ਪ੍ਰਵਾਨ ਹੋਏ ਹਨ।
ਐਸਾ ਨਾਮ ਨਿਰੰਜਨ ਦੇਉ। ਹੇ ਨਿਰੰਜਨ, ਸੁਰਮਾ ਕਾਲਾ ਹੁੰਦਾ ਹੈ ਨਾ, ਨਿਰ ਅੰਜਨ ਸੁਰਮਾ, ਕਾਲਖ ਤੋਂ ਰਹਿਤ ਸਤਿਗੁਰੂ ਦਿਓ, ਐਸਾ ਨਾਮ ਦੇਣਾ ਕਰੋ।
ਇਹ ਨਿਰੰਜਨ ਕਾਲਾ ਹੁੰਦਾ ਹੈ ਨਾ, ਨਿਰ ਸੁਰਮਾ ਹੈ ਗੁਰੂ ਦਿਓ, ਐਸਾ ਨਾਮ
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਨਾਮ
ਐਸਾ ਨਾਮ
ਨਾਮ
ਜੇ ਕੋ ਮਨ ਜਾਣੈ ਮਨ। ਹੇ ਮੇਰੇ ਵਾਹਿਗੁਰੂ, ਐਸਾ ਤੇਰਾ ਨਾਮ ਦੇਣਾ ਕਰੋ।
ਤੇਰਾ ਨਾਮ ਦੇਣਾ, ਇੱਕ ਤੋਂ ਰਹਿ ਨਾਮ ਦੇ।
ਹੇ ਕਾਲਕ ਤੋਂ ਰਹਿਤ ਸਤਿਗੁਰੂ ਆਪਣਾ ਨਾਮ ਦੇ। ਜਾਂ ਫਿਰ ਐਦਾਂ ਕਹੋ, ਦੋ ਅਰਥ ਬਣਦੇ ਹਨ।
ਜਾਂ ਫਿਰ ਉਹ ਦੋ ਅਰਥ ਬਣਦੇ, ਨਾਮ ਵਾਹਿਗੁਰੂ ਨਾਮ ਐਸਾ ਹੈ ਜਿਹੜਾ ਕਾਲਕ ਤੋਂ ਰਹਿਤ ਉਹ ਦੇਣਾ ਕਰੋ।
ਐਸਾ ਨਾਮ ਵਾਹਿਗੁਰੂ, ਤੇਰਾ ਨਾਮ ਐਸਾ ਹੈ ਨਿਰੰਜਨ, ਜਿਹੜਾ ਕਾਲਕ ਤੋਂ ਰਹਿਤ ਹੈ, ਉਹ ਦੇਣਾ ਕਰੋ। ਸੋ ਨਿਰੰਜਨ ਵੀ ਵਾਹਿਗੁਰੂ ਹੈ ਤੇ ਉਹਦਾ ਨਾਮ ਵੀ ਨਿਰੰਜਨ ਹੈ।
ਹੈ ਨਾਮ ਵੀ ਹੈ।
ਅਲਖ ਨਿਰੰਜਨ, ਅਲਖ ਨਿਰੰਜਨ ਕਿੱਦਾਂ ਗਾਉਂਦੇ ਨੇ?
ਅਲਖ ਨਿਰੰਜਨ, ਅਲਖ ਨਿਰੰਜਨ ਕਿੱਦਾਂ ਗਾਉਂਦੇ ਨੇ?
ਉਹ ਵਾਹਿਗੁਰੂ ਦੇ ਬੜੇ ਨਾਮ ਨੇ ਭਾਈ।
ਵਾਹਿਗੁਰੂ ਬੜੇ ਨਾਮ ਨੇ।
ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ,
ਕੋਈ
ਕੋਈ ਤੈਨੂੰ ਅੱਲਾ ਕਹਿੰਦਾ, ਕੋਈ ਨਿਰੰਜਨ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਗੋਪਾਲ ਕਹਿੰਦਾ, ਕੋਈ ਸ਼ਿਆਮ ਕਹਿੰਦਾ।
ਅੱਲਾ ਕਹਿੰਦਾ, ਰਾਮ ਕਹਿੰਦਾ, ਗੋਪਾਲ ਕਹਿੰਦਾ, ਕੋਈ ਸ਼ਾਮ ਕਹਿੰਦਾ।
ਹੇ ਮੇਰੇ ਵਾਹਿਗੁਰੂ, ਤੇਰੇ ਨਾਮ ਬੜੇ ਨੇ।
ਇਹ ਮੇਰੇ ਨਾਮ ਬੜੇ ਨੇ।
ਹਉ ਜਾਚਕ
ਜਾ
ਤੂੰ ਅਲਖ ਭਇਓ, ਅਸੀਂ ਜਾਚਕ ਭਿਖਾਰੀ ਮੰਗਤੇ ਹਾਂ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ। ਹਉ ਜਾਚਕ, ਵਾਹਿਗੁਰੂ ਅਸੀਂ ਭਿਖਾਰੀ ਹਾਂ, ਜਾਚਕ ਹਾਂ। ਤੂੰ ਅਲਖ ਅਭੇਉ, ਤੂੰ ਲਖਿਆ ਨਹੀਂ ਜਾ ਸਕਦਾ, ਤੇਰਾ ਪਾਰਾਵਾਰ ਕੋਈ ਨਹੀਂ, ਅਭੇਉ। ਹੇ ਮੇਰੇ ਵਾਹਿਗੁਰੂ, ਤੇਰੀ ਅਭੇਦਤਾ ਦਾ ਅੰਤ ਕੌਣ ਪਾ ਸਕਦਾ ਹੈ? ਅੰਤ ਨਾ ਪਾਵਤ ਦੇਵ ਸਵੈ ਮੁਨ ਇੰਦਰ ਮਹਾ ਸਿਵ ਜੋਗ ਕਰੀ। ਫੁਨ ਵੇਦ ਵਿਰੰਚ ਵਿਚਾਰ ਰਹਿਓ, ਹਰ ਜਾਪ ਨ ਛਾਡੋ ਏਕ ਕਰੀ। ਹੇ ਮੇਰੇ ਵਾਹਿਗੁਰੂ, ਤੂੰ ਅਲਖ ਲਖਿਆ ਜਾਣ ਵਾਲਾ ਨਹੀਂ, ਜਾਚਕ ਸਾਨੂੰ ਭਿਖਾਰੀਆਂ ਨੂੰ ਦੇ। ਅਸੀਂ ਜਿੱਡੇ ਮਰਜ਼ੀ ਬਣ ਜਾਈਏ, ਰਹਿਣਾ ਤੇ ਭਿਖਾਰੀ ਹੀ ਹੈ। ਕਿਉਂ? ਦਾਤਾਂ ਦਾ ਮਾਲਕ ਉਹੀ ਹੈ। 10 ਵਸਤੂ ਲੈ ਪਾਛੇ ਪਾਵੈ, ਏਕ ਬਸਤ ਕਾਰਨ ਏਕ ਭੀ ਨਾ 10 ਭੀ। ਕਹਿੰਦੇ ਬੰਦਿਆ, ਜੇ ਤੇਤੋਂ ਇੱਕ ਇੱਕ ਪਿੱਛੇ ਤੂੰ ਰੱਬ ਨਾਲ ਰੋਸ ਕਰੇ ਵੀ ਮੈਨੂੰ ਆਹ ਚੀਜ਼ ਨਹੀਂ ਦਿੱਤੀ, ਜੇ ਰੱਬ ਤੇਤੋਂ ਜਿਹੜੀਆਂ ਪਹਿਲੀਆਂ ਦਿੱਤੀਆਂ ਨੇ ਉਹੀ ਖੋਹ ਲਵੇ, ਫਿਰ ਕੀ ਕਰੇਗਾ? ਏਕ ਭੀ ਨਾ ਦੇ, ਇੱਕ ਵੀ ਨਾ ਦੇਵੇ, ਜਿਹੜੀ ਪਹਿਲੀ ਵਸਤੂ ਆ ਵੀ ਖੋਹ ਲਵੇ, ਫਿਰ ਕੀ ਕਰੇਗਾ? ਇਹ ਸਾਰੀਆਂ ਦਾਤਾਂ ਦੇਣ ਵਾਲਾ ਸਤਿਗੁਰੂ ਹੈ। ਤੂੰ ਤੇ ਭਿਖਾਰੀ ਰਹਿਣਾ ਹੈ ਤੇ ਰਹੇਗਾ, ਇਹ ਸਚਾਈ ਹੈ। ਦਾਤਾ ਤੇ ਇੱਕ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਣ ਦੇਂਦੇ ਤੋਟ ਨ ਆਵਈ ਅਗਣਤ ਪਰੇ। ਸਾਡੇ ਤਾਂ ਕਦੇ ਚਾਹ ਪੱਤੀ ਮੁੱਕ ਗਈ, ਕਦੇ ਰਾਸ਼ਨ ਮੁੱਕ ਗਿਆ, ਕਦੇ ਕੁਝ ਮੁੱਕ ਗਿਆ, ਸਾਡਾ ਤਾਂ ਭੰਡਾਰਾ ਖਾਲੀ ਰਹਿੰਦਾ। ਆਖੋ ਸਤਨਾਮ। ਹੇ ਮੇਰੇ ਵਾਹਿਗੁਰੂ, ਤੂੰ ਕਿੱਡਾ ਦਾਤਾ ਹੈ, ਰਿਜ਼ਕ ਦੇਣ ਵਾਲਾ, ਪ੍ਰਾਣ ਦੇਣ ਵਾਲਾ, ਤੇਰੇ ਤੋਂ ਵੱਡਾ ਹੈ ਕੋਈ? ਕੋਈ ਨਹੀਂ ਹੈ। ਹੇ ਮੇਰੇ ਵਾਹਿਗੁਰੂ, ਅਸੀਂ ਤੇਰੇ ਭਿਖਾਰੀ ਹਾਂ, ਮੰਗਤੇ ਹਾਂ। ਹਉ ਜਾਚਕ ਤੂੰ ਅਲਖ ਭੇਉ ਰਹਾਉ, ਮਾਇਆ ਮੋਹ ਤਰਕਟੀ ਨਾਰ। ਮਾਇਆ ਦੀ ਗੱਲ ਕਰ ਰਹੇ ਨੇ ਪਾਤਸ਼ਾਹ। ਕਬੀਰ ਸਾਹਿਬ ਕਹਿੰਦੇ, ਨਾਕੋ ਕਾਟੀ ਕਾਨੋ ਕਾਟੀ, ਕਾਟ ਕੂਟ ਕੈ ਡਾਰੀ। ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ। ਕਹਿੰਦੇ ਕਬੀਰ ਸਾਹਿਬ ਕੋਲ ਆਈ ਤੇ ਨੱਕ ਕੱਟਤਾ, ਕੰਨ ਕੱਟਤਾ, ਕਾਟ ਕੂਟ ਕੇ ਡਾਰੀ ਭਜਾਤੀ। ਕਹਿੰਦੇ ਭੱਜ ਜਾ ਇੱਥੋਂ। ਆਖੋ ਸਤਨਾਮ ਸ਼੍ਰੀ। ਇਹ ਮਾਇਆ ਰੱਬ ਦੇ ਪਿਆਰਿਆਂ ਨੂੰ।
ਕਬੀਰ ਸਾਹਿਬ ਕੋਲ ਆਈ ਹੈ, ਕਬੀਰ ਆਈ ਮੁਝੈ ਪੈ, ਅਨਿਕ ਕਰੇ ਕਰ ਸ਼ਿੰਗਾਰ। ਕਬੀਰ ਸਾਹਿਬ ਕੋਲ ਬੜੀ ਵਾਰ ਆਈ, ਕੇਰਾ ਆਈ ਤੇ ਕਹਿੰਦੇ ਦੇਖਣ ਵਾਲਿਆਂ ਨੇ ਕਿਹਾ, ਮਹਾਰਾਜ ਇਹ ਕੌਣ ਸੀ? ਨਾ ਇਹਦੇ ਮੱਥੇ ਤੇ ਬਾਲ, ਅੱਗੇ ਬਾਲ, ਨਾ ਪਿੱਛੇ ਬਾਲ, ਨਾ ਗਿੱਚੀ 'ਚ ਬਾਲ, ਇਹ ਕੀ ਮਹਾਰਾਜ, ਇਹ ਕੀ ਚੀਜ਼ ਹੈ? ਬੋਦੀ ਜਿਹੀ ਇਹਦੇ ਸਿਰ ਤੇ ਹੈ। ਕਬੀਰ ਸਾਹਿਬ ਕਹਿੰਦੇ ਭਾਈ ਇਹ ਮਾਇਆ ਸੀ। ਅੱਛਾ ਜੀ, ਤੇ ਇਹਦੇ ਬਾਲ? ਕਹਿੰਦੇ ਜਿਹੜੇ ਪਿਛਲੇ ਵਾਲ ਨੇ ਨਾ ਇਹਦੇ ਗਿੱਚੀ ਵਾਲੇ, ਲੋਕਾਂ ਨੇ ਨਹੀਂ ਛੱਡੇ, ਇਹਦੇ ਪਿੱਛੇ ਪਏ ਪਏ ਨੇ। ਆਖੋ ਸਤਨਾਮ ਸ਼੍ਰੀ। ਤੇ ਮਹਾਰਾਜ ਮੂਹਰਲੇ ਮੱਥੇ ਵਾਲੇ? ਕਹਿੰਦੇ ਇਹ ਸਾਧੂ ਸੰਤਾਂ ਦੇ, ਰੱਬ ਦੇ ਪਿਆਰਿਆਂ ਦੇ, ਗੁਰਸਿੱਖਾਂ ਦੇ ਤਰਲੇ ਕਰ ਕਰਕੇ ਇਹਦੇ ਇਹ ਵੀ ਲਹਿ ਗਏ ਕਿ ਮੈਂ ਲੇਖੇ ਲੱਗ ਜਾ, ਮੇਰਾ ਭਲਾ ਹੋ ਜੇ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਮਾਇਆ ਦਾਸੀ ਹੈ ਭਗਤਾਂ ਦੀ। ਸਤਿਗੁਰੂ ਪਾਤਸ਼ਾਹ ਤੇਰੀ ਬਾਣੀ ਕਹਿੰਦੀ ਹੈ, ਇਹ ਤੁਸੀਂ ਕਹੋਗੇ ਬਾਬਾ ਕੋਲੋਂ ਕਹੀ ਜਾਂਦਾ, ਨਹੀਂ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਤਉ ਮਹਿਲ ਪਾਵੈ। ਪਾਤਸ਼ਾਹ ਕਹਿੰਦੇ ਤਾਂ ਹੀ ਇਹ ਜਿਹੜੀ ਹੈ ਲੇਖੇ ਲੱਗਦੀ ਹੈ ਭਾਈ। ਆਪਾਂ ਤਾਂ ਹੀ ਤੇ ਪਾਤਸ਼ਾਹ ਨੇ ਦਸਵੰਧ ਕੱਢਣ ਨੂੰ ਕਿਹਾ ਹੈ ਕਿ ਭਾਈ ਜੋ ਤੂੰ ਕਮਾਉਣਾ ਉਹਦਾ 10ਵਾਂ ਹਿੱਸਾ ਗੁਰੂ ਨੂੰ ਦੇ। ਮੱਖਣ ਸ਼ਾਹ ਲੁਬਾਣਾ ਵੀ ਦੇਖੋ ਦੇਣ ਆਇਆ ਸੀ, ਗੁਰੂ ਨੇ ਪੈਜ ਵੀ ਰੱਖੀ ਫਿਰ ਉਹਦੀ। ਪਾਤਸ਼ਾਹ ਇੰਨੀਆਂ ਮੋਹਰਾਂ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਇਹ ਤਾਂ ਜੇ ਭਲੇ ਦੇ ਕੰਮ ਲਈ ਲੱਗ ਜਾਵੇ ਤੇ ਭਲਾ ਹੀ ਹੈ। ਭੂੰਡੀ ਕਾਮਣ ਕਾਮਣਿਆਰ, ਜਿਹੜੇ ਬੰਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਵਾਸਾ ਹੋ ਗਿਆ, ਕਹਿੰਦੇ ਉਹਦੇ ਹਾਲਤ ਉਹ ਕਾਮਣਿਆਰੀ ਹੈ, ਉਹ ਕੁਨਾਰ ਹੈ। ਨਾਨਕ ਨਾਰੀ ਵਿੱਚ ਕੁਨਾਰ। ਜਿਹਦੇ ਅੰਦਰ ਮਾਇਆ ਹੈ, ਜਿਹੜੀ ਰੱਬ ਨਾਲੋਂ ਤੋੜਨ ਵਾਲੀਆਂ, ਕੀ ਸੁਣਦੇ ਆ, ਗੰਦ ਮੰਦ ਸੁਣੀ ਜਾਂਦੇ ਆ ਆਪਾਂ। ਝੂਠ ਬੋਲੀਦਾ ਹੈ, ਮੂੰਹੋਂ ਕਿੰਨਾ ਕੂੜ ਕਬਾੜ ਬੋਲੀਦਾ, ਫਿੱਕੀਆਂ ਗੱਲਾਂ ਕਰੀਦੀਆਂ ਨੇ, ਬੇਲੋੜੀਆਂ ਗੱਲਾਂ ਕਰਦੇ ਹਾਂ। ਪਾਤਸ਼ਾਹ ਕਹਿੰਦੇ ਸਾਰੀ ਮਾਇਆ ਹੈ, ਝੂਠਾ ਖਾਂਦੇ ਹਾਂ, ਝੂਠਾ ਪਹਿਨਦੇ ਹਾਂ। ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਭਾਈ ਭੂੰਡੀ ਕਾਮਨ ਕਾਮਨਿਆਰ, ਇਹ ਮਾਇਆ ਕੁਨਾਰ ਹੈ। ਜਿਹੜਾ ਮਾਇਆ ਦੇ ਨਾਲ ਪਿਆਰ ਪਾਉਂਦਾ ਹੈ ਉਹ ਵੀ ਕੁਨਾਰ ਹੈ। ਨਾਨਕ ਨਾਰੀ ਵਿੱਚ ਕੁਨਾਰ, ਕਾਮਨਿਆਰ, ਟੂਣੇ ਕਰਨ ਵਾਲੀ ਵੀ ਕਿਹਾ ਹੈ ਪਾਤਸ਼ਾਹ ਜੀ ਕਹਿੰਦੇ। ਰਾਜ ਰੂਪ ਝੂਠਾ ਦਿਨ ਚਾਰ, ਕੀ ਮੰਗੀਏ ਵਾਹਿਗੁਰੂ ਤੇਤੋਂ? ਕੂੜ ਰਾਜਾ ਕੂੜ ਪਰਜਾ, ਕੂੜ ਸਭ ਸੰਗ।
ਕੂੜ ਮੰਡਪ ਕੂੜ ਮਾੜੀ ਕੂੜ ਬੈਸਣ, ਕੂੜ ਸੋਇਨਾ ਕੂੜ ਰੂਪਾ ਕੂੜ ਪੈਨਣ, ਕੂੜ ਕਾਇਆ ਕੂੜ ਕੱਪੜ ਕੂੜ ਰੂਪ, ਕੂੜ ਮਾਇਆ ਕੂੜ ਬੀਬੀ ਖਪ ਹੋਏ, ਕੂੜ ਕੂੜੈ ਨੇਹੁ ਲੱਗਾ ਵਿਸਰਿਆ। ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਕੂੜ ਮੀਠਾ ਕੂੜ ਮਾਖਿਓ ਕੂੜ ਡੋਬੇ ਪੂਰ, ਨਾਨਕ ਬਖਾਣੈ ਬੇਨਤੀ ਤੁਧ ਬਾਝ ਕੂੜੋ। ਪਾਤਸ਼ਾਹ ਨੇ ਕਿੰਨਾ ਕੁਝ ਬਣਾ ਦਿੱਤਾ। ਆ ਰੂਪ ਝੂਠਾ, ਸਾਰੀ ਦੁਨੀਆ ਝੂਠੀ, ਕੂੜ ਰਾਜਾ ਕੂੜ ਪਰਜਾ, ਸਾਰਾ ਜਗਤ ਝੂਠਾ, ਸਾਰਾ ਸੰਸਾਰ ਝੂਠਾ। ਕੂੜ ਮਾਇਆ, ਮਾਇਆ ਝੂਠੀ, ਸੋਨਾ ਝੂਠਾ, ਰੂਪ ਝੂਠਾ। ਪਾਤਸ਼ਾਹ ਕਹਿੰਦੇ ਖਾਣ ਵਾਲੀਆਂ ਚੀਜ਼ਾਂ ਝੂਠੀਆਂ। ਨਾਨਕ ਬਖਾਣੈ ਬੇਨਤੀ ਤੁਧ ਬਾਝ ਕੂੜੋ, ਹੇ ਮੇਰੇ ਵਾਹਿਗੁਰੂ, ਤੇਰੇ ਬਿਨਾ ਸਾਰਾ ਕੁਝ ਝੂਠਾ ਹੈ। ਰਾਜ ਰੂਪ ਝੂਠਾ ਦਿਨ ਚਾਰ। 4 ਦਿਨ ਬੰਦੇ ਕੋਲ ਅਨਾਜ ਆ ਜਾਵੇ, ਕਿੰਨਾ ਚਿਰ ਚਲਾਏਗਾ ਉਸ ਨੂੰ? ਵੱਧ ਤੋਂ ਵੱਧ 15 ਦਿਨ ਚਲਾਏਗਾ। ਪਾਤਸ਼ਾਹ ਕਹਿੰਦੇ 4 ਦਿਨ ਦੇ ਰਾਜ ਨੂੰ ਐਸੇ ਨੂੰ ਕਿਆ ਕਰੇਗਾ ਜਿਹੜਾ ਖਤਮ ਹੋ ਜਾਵੇ ਨਿਮਖ ਦੇ ਵਿੱਚ, ਪਲ ਦੇ ਵਿੱਚ। ਜਿਸ ਤਰ੍ਹਾਂ ਧਰੂ ਨੂੰ, ਧਰੂ ਕਹਿੰਦੇ, ਧਰੂ ਨੂੰ ਪੁੱਛਿਆ ਰੱਬ ਨੇ, ਤੈਨੂੰ ਕੀ ਦੇ ਦਈਏ? ਰਾਜ ਦੇ ਦਈਏ? ਨਹੀਂ ਪਾਤਸ਼ਾਹ, ਹੁਣ ਨਹੀਂ ਰਾਜ ਚਾਹੀਦਾ ਮੇਰੇ ਵਾਹਿਗੁਰੂ। ਰਾਜ ਲਿਓ ਅਬਿਨਾਸੀ, ਹੁਣ ਤੇ ਮੈਨੂੰ ਸੱਚਾ ਰਾਜ ਦੇ ਹੇ ਮੇਰੇ ਵਾਹਿਗੁਰੂ, ਅਬਿਨਾਸੀ, ਜਿਹੜਾ ਖਤਮ ਨਾ ਹੋਵੇ। ਅੱਜ ਵੀ ਧਰੂ ਤਾਰਾ ਵੇਖਦੇ ਹੋ ਨਾ, ਆਪਣੀ ਜਗ੍ਹਾ ਤੇ ਖੜਾ ਹੈ ਤੇ ਖੜਾ ਹੀ ਰਹੇਗਾ, ਅਬਿਨਾਸੀ ਹੈ ਉਹ। ਮੇਰੇ ਪਾਤਸ਼ਾਹ ਕਹਿੰਦੇ ਧਰੂ ਤੇ ਪ੍ਰਹਿਲਾਦ ਦੋਏ ਛੋਟੀ ਨਿੱਕੀ ਉਮਰ 'ਚ ਭਗਤੀ ਕਰਕੇ ਰੱਬ ਨੂੰ ਪਾ ਲਿਆ। ਸਤਿਗੁਰੂ ਪਾਤਸ਼ਾਹ ਕਹਿੰਦੇ ਬਾਕੀ ਦੁਨੀਆ ਤੇ ਝੂਠੀ ਹੈ, ਰਾਜ ਅਸਲੀ ਗੁਰੂ ਦਾ ਹੈ, ਨਾਮ ਦਾ ਹੈ। ਰਾਜ ਰੂਪ ਝੂਠਾ ਦਿਨ ਚਾਰ, ਨਾਮ ਮਿਲੈ ਚਾਨਣ ਅੰਧਿਆਰ। ਇੱਕ ਬਸਤ ਅੰਧਿਆਰੇ ਦੀਪਕ ਚਹੀਐ, ਇੱਕ ਬਸਤ ਅਗੋਚਰ ਲਹੀਐ। ਹੇ ਮੇਰੇ ਵਾਹਿਗੁਰੂ, ਤੂੰ ਅਗੋਚਰ, ਛੂਹਣ ਤੋਂ ਪਰੇ ਹੈ, ਸਪਰਸ਼ ਤੋਂ ਪਰੇ ਹੈ। ਹੇ ਮੇਰੇ ਵਾਹਿਗੁਰੂ, ਤੂੰ ਇੰਦਰੀਆਂ ਤੋਂ ਪਰੇ ਹੈ। ਕਿਰਪਾ ਕਰੋ, ਤੇਰਾ ਦੀਵਾ ਰੂਪ ਨਾਮ, ਚਾਨਣ ਰੂਪ ਨਾਮ ਦੇਣਾ ਕਰੋ, ਸਾਨੂੰ ਅਗਿਆਨ ਚੋਂ ਕੱਢਣਾ ਕਰੋ। ਚੱਖ ਸੋਢੀ ਸਹਸਾ ਨਹੀਂ ਕੋਏ। ਰੱਬ ਦੇ ਪਿਆਰਿਆਂ ਨੇ ਮਾਇਆ ਨੂੰ ਚੱਖ ਕੇ ਵੇਖਿਆ ਹੈ। ਜਿਸ ਤਰ੍ਹਾਂ ਕਬੀਰ ਸਾਹਿਬ ਕੋਲ ਬੜੀ ਵਾਰ ਆਈ ਪਰ ਮੂੰਹ ਨਾ ਲਾਈ। ਪਾਤਸ਼ਾਹ ਜੀ ਕਹਿੰਦੇ, ਬਾਪ ਦਿਸੈ ਵੇਜਾਤ ਨਾ ਹੋਈ। ਜਦੋਂ ਬਾਪ ਦੀਂਹਦਾ ਹੋਵੇ ਨਾ ਸਿਰ ਤੇ, ਫਿਰ ਬੇਜਾਤ ਨਹੀਂ ਹੋਈਦਾ, ਦੋ ਬੇੜੀਆਂ 'ਚ ਪੈਰ ਨਹੀਂ ਰੱਖਦਾ ਫਿਰ ਇਨਸਾਨ।
ਫਿਰ ਪਾਤਸ਼ਾਹ ਕਹਿੰਦੇ ਏਕੈ ਕੋ ਨਾਹੀ ਭਉ ਕੋਏ। ਫਿਰ ਇੱਕ ਨਾਲ ਜੁੜਿਆ ਰਹਿੰਦਾ ਹੈ ਤੇ ਇੱਕ ਨੂੰ ਡਰ ਵੀ ਨਹੀਂ ਹੁੰਦਾ। ਜਿਹੜਾ ਦੋ ਬੇੜੀਆਂ 'ਚ ਪੈਰ ਰੱਖਦਾ ਹੈ, ਭਾਵ ਦੋ ਪਾਸੇ, ਇੱਕ ਮਾਇਆ ਪਾਸੇ ਵੀ ਤੇ ਰੱਬ ਵਾਲੇ ਪਾਸੇ ਵੀ, ਪਾਤਸ਼ਾਹ ਕਹਿੰਦੇ ਉਹਨੂੰ ਡਰ ਹਮੇਸ਼ਾ ਲੱਗਿਆ ਰਹਿੰਦਾ ਹੈ। ਕਰਤਾ ਕਰੇ ਕਰਾਵੈ ਸੋਏ, ਕਰਨ ਕਰਾਉਣ ਵਾਲਾ ਸਤਿਗੁਰੂ ਹੈ। ਹੇ ਇਨਸਾਨ, ਤੇਰਾ ਕੀਤਾ ਕੁਝ ਨਹੀਂ ਹੁੰਦਾ। ਆਪੇ ਕਰੇ ਕਰਾਵੈ ਸੋਏ। ਵਾਹਿਗੁਰੂ ਤੂੰ ਆਪੇ ਕਰਨਾ ਕਰਨ ਕਰਾਉਣ ਵਾਲਾ ਹੈ। ਸ਼ਬਦ ਮੂਏ ਮਨ, ਇਹ ਮਨ ਹੈ ਜਿਹੜਾ, ਇਹਨੂੰ ਵੀ ਮਾਰਨਾ ਪੈਂਦਾ ਹੈ। ਕਿਹਦੇ ਨਾਲ? ਬਾਣੀ ਨਾਲ। ਇਹ ਤੋਂ ਉੱਠਦੀ ਨੇ ਬੁਲਬੁਲੇ, ਬੜੇ ਬੜੇ ਅਗਨ ਅੰਗਾਰ ਉੱਠਦੇ ਨੇ। ਪਾਤਸ਼ਾਹ ਜੀ ਕਹਿੰਦੇ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਹੇ ਮੇਰੇ ਵਾਹਿਗੁਰੂ, ਇਹ ਸੜਦੇ ਵੜਦੇ ਮਨ ਨੂੰ ਬਚਾ ਲੈ। ਆਪਣੇ ਸ਼ਬਦ ਦੇ ਓਟ ਆਸਰਾ ਦੇ ਕੇ ਮਨ ਤੇ ਮਾਰਿਆ। ਜਦੋਂ ਮਨ ਮਰ ਗਿਆ, ਮਨ ਤੇ ਹੀ ਬੰਦਿਆ ਤੇਰੇ ਸਾਰੇ ਔਗਣ ਮਾਰੇ ਜਾਣਗੇ, ਵਿਕਾਰ ਮਾਰੇ ਜਾਣਗੇ। ਠਾਕੁਰ ਏ ਮਨ ਸਾਚੈ ਧਾਰਿਆ, ਸੱਚੇ ਨੂੰ ਧਾਰ ਲੈ ਹਿਰਦੇ ਵਿੱਚ। ਫਿਰ ਪਾਤਸ਼ਾਹ ਕਹਿੰਦੇ ਅਵਰ ਨਾ ਸੂਝੈ, ਹੋਰ ਫਿਰ ਕਿਸੇ ਚੀਜ਼ ਦੀ ਸੋਝੀ ਬੋਝੀ ਰਹਿਣੀ ਹੀ ਨਹੀਂ ਤੈਨੂੰ, ਹੋਰ ਕਿਸੇ ਦਾ ਮੁਹਤਾਜ ਰਹਿਣਾ ਹੀ ਨਹੀਂ ਤੈਂ। ਗੁਰ ਕੋ ਵਾਰਿਆ, ਫਿਰ ਆਪਣੇ ਗੁਰੂ ਤੋਂ ਵਾਰਿਆ ਜਾਇਆ ਕਰੇਗਾ, ਗੁਰੂ ਤੋਂ ਵਾਰੇ ਜਾ। ਨਾਨਕ ਨਾਮ ਰਤੇ ਨਿਸਤਾਰਿਆ। ਨਿਸਤਾਰਿਆ ਤੋਂ ਭਾਵ ਹੁੰਦਾ ਤਰਨਾ।
ਤਰਨਾ।
ਉਹ ਕੌਣ ਹੈ ਤਾਰਨ ਵਾਲਾ? ਤਰਨ ਤਾਰਨ ਹਰ ਨਿਧ ਦੂਖ ਨਾ ਸਕੈ। ਵਾਹਿਗੁਰੂ ਹਰ ਨਿਧ ਤੇਰਾ ਨਾਮ ਹੀ ਤਾਰਨ ਵਾਲਾ ਹੈ। ਨਾਨਕ ਨਾਮ ਰਤੇ ਨਿਸਤਾਰਿਆ, ਜਿਹੜੇ ਨਾਮ ਵਿੱਚ ਰਤੇ, ਨਾਮ ਨਾਲ ਸੁਰਤ ਜੋੜੀ, ਉਹੀ ਭਵ ਸਾਗਰ ਤੋਂ ਪਾਰ ਹੋਏ, ਉਹੀ ਤਰੇ। ਆਓ ਇਤਨੀਆਂ ਹਾਜ਼ਰੀਆਂ ਦੀ ਪ੍ਰਵਾਨਗੀ, ਕਥਾ ਵਿਚਾਰਾ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਅਵਰ ਨਾ।